ਹਾਂਜੀ ਦੋਸਤੋ, MD job alert channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਪੰਜਾਬ ਸਰਕਾਰ ਦੇ ਵੱਖ-ਵੱਖ ਵਿਭਾਗਾਂ ਦੇ ਵਿੱਚ ਪੋਸਟਾਂ ਅਨਾਉਂਸ ਹੋ ਚੁੱਕੀਆਂ ਨੇ ਜੀ, ਜਿਵੇਂ ਕਿ ਮੱਛੀ ਪਾਲਣ ਵਿਭਾਗ, ਡੇਅਰੀ ਵਿਕਾਸ ਵਿਭਾਗ, ਜਲ ਸਰੋਤ ਵਿਭਾਗ। ਅਧੀਨ ਸੇਵਾਵਾਂ ਚੋਣ ਬੋਰਡ ਵੱਲੋਂ ਜੀ ਵੱਖ-ਵੱਖ ਵਿਭਾਗਾਂ ਦੇ ਵਿੱਚ ਪੋਸਟਾਂ ਜਾਰੀ ਕੀਤੀਆਂ ਗਈਆਂ ਨੇ ਜੀ। ਹੁਣੇ-ਹੁਣੇ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ ਤੇ ਅਸੀਂ ਸਭ ਤੋਂ ਪਹਿਲਾਂ ਤੁਹਾਡੇ ਤੱਕ ਵੀਡੀਓ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ, ਕਿਉਂਕਿ ਅਸੀਂ ਬਹੁਤ ਮਿਹਨਤ ਨਾਲ ਤੁਹਾਡੇ ਲਈ ਪੋਸਟਾਂ ਲੱਭ ਕੇ ਲੈ ਕੇ ਆਉਂਦੇ ਹਾਂ, ਉਸ ਤੋਂ ਬਾਅਦ ਵੀਡੀਓ ਨੇ ਬਣਾਉਂਦੇ ਹਾਂ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦੇਵੋ, ਤਾਂ ਕਿ ਪੰਜਾਬ ਸਟੇਟ ਵਿੱਚ ਆਉਣ ਵਾਲੀ ਹਰ ਇੱਕ ਸਰਕਾਰੀ ਨੌਕਰੀ ਸੰਬੰਧੀ ਜਾਣਕਾਰੀ, ਪ੍ਰਾਈਵੇਟ ਨੌਕਰੀ ਸੰਬੰਧੀ ਜਾਣਕਾਰੀ ਜਾਂ ਪੰਜਾਬ ਦੇ ਵਿੱਚ ਕੋਈ ਨਵਾਂ ਅਪਡੇਟ ਆਉਂਦਾ ਹੈ, ਨੋਟੀਫਿਕੇਸ਼ਨ ਆਉਂਦਾ ਹੈ, ਉਸ ਸੰਬੰਧੀ ਜਾਣਕਾਰੀ ਜਾਂ ਪੰਜਾਬ ਦੇ ਵਿੱਚ ਕੋਈ ਵੀ ਕੰਪੀਟੀਟਿਵ ਐਗਜ਼ਾਮ ਆਉਂਦਾ ਹੈ ਜੀ, ਉਸ ਸੰਬੰਧੀ ਜਾਣਕਾਰੀ ਤੁਹਾਨੂੰ ਸਭ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸਾਡਾ ਇੱਕ ਟੈਲੀਗ੍ਰਾਮ ਚੈਨਲ ਤੇ WhatsApp channel ਵੀ ਹੈ, ਜਿਸ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਵੇਗਾ। ਸਾਡੇ ਉਹਨਾਂ ਚੈਨਲਸ ਨੂੰ ਜੁਆਇਨ ਕਰ ਲਵੋ, ਜਿੱਥੇ ਅਸੀਂ ਹਰ ਇੱਕ ਵੀਡੀਓ ਦਾ ਲਿੰਕ ਪਲੱਸ ਪੰਜਾਬ ਦੇ ਵਿੱਚ ਕੋਈ ਰਿਜ਼ਲਟ ਆਉਂਦਾ ਉਸ ਦੀ PDF file, ਕੋਈ ਨਵਾਂ ਅਪਡੇਟ ਆਉਂਦਾ ਹੈ, ਨੋਟੀਫਿਕੇਸ਼ਨ ਆਉਂਦਾ ਉਸ ਦੀ PDF file ਜਾਂ ਪੰਜਾਬ ਦੇ ਵਿੱਚ ਕੋਈ ਇਹੋ ਜਿਹੀਆਂ ਪੋਸਟਾਂ ਆਉਂਦੀਆਂ ਨੇ ਜਿਸ ਨੂੰ ਭਰਨ ਦੇ ਲਈ ਤੁਹਾਨੂੰ ਐਪਲੀਕੇਸ਼ਨ ਫਾਰਮ ਦੀ ਜ਼ਰੂਰਤ ਹੁੰਦੀ ਹੈ, ਉਸ ਦੀ PDF file ਵੀ ਸਾਡੇ ਟੈਲੀਗ੍ਰਾਮ ਚੈਨਲ ਦੇ ਉੱਤੇ ਅਪਲੋਡ ਕਰਦੇ ਹਾਂ, ਜਿੱਥੋਂ ਤੁਸੀਂ ਡਾਊਨਲੋਡ ਕਰਕੇ ਦੇਖ ਸਕਦੇ ਹੋ ਤੇ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਚਲੋ ਆਪਾਂ ਇਸ਼ਤਿਹਾਰ ਵੱਲ ਵਧਦੇ ਹਾਂ ਜੀ। ਇਸ਼ਤਿਹਾਰ ਜਾਰੀ ਕੀਤਾ ਗਿਆ ਜੀ ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ, ਜੋ ਕਿ ਵਣ ਭਵਨ, ਸੈਕਟਰ 68, ਐਸਐਸ ਨਗਰ ਵਿਖੇ ਹੈ ਜੀ। ਇਸ਼ਤਿਹਾਰ ਨੰਬਰ ਹੈਗਾ ਜੀ 2/2025, ਜੋ ਕਿ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਹੈਗੀ ਹੈ psssb.punjab.gov.in ਦੇ ਉੱਤੇ ਤੁਸੀਂ ਵਧੇਰੇ ਜਾਣਕਾਰੀ ਲਈ ਵੀ ਵਿਜ਼ਿਟ ਕਰ ਸਕਦੇ ਹੋ। ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਹੈ, ਜਿਸ ਉੱਤੇ ਤੁਸੀਂ ਆਨਲਾਈਨ ਅਪਲਾਈ ਵੀ ਕਰ ਸਕਦੇ ਹੋ ਜੀ। ਆਫੀਸ਼ੀਅਲ ਨੰਬਰ ਹੈਗੇ ਜੀ, ਜਿਨ੍ਹਾਂ ਉੱਤੇ ਤੁਸੀਂ ਆਪਣੀ ਕੁਐਰੀਜ਼ ਪੁੱਛ ਸਕਦੇ ਹੋ। ਕੋਈ ਤੁਹਾਨੂੰ ਜਾਣਕਾਰੀ ਹਾਸਲ ਕਰਨੀ ਤਾਂ ਤੁਸੀਂ ਇਹਨਾਂ ਨੰਬਰਾਂ ਦੇ ਉੱਤੇ ਸੰਪਰਕ ਕਰ ਸਕਦੇ ਹੋ, ਜੋ ਕਿ 0172 2298000, 0172 2298083 ਦੇ ਉੱਤੇ ਸੰਪਰਕ ਕਰ ਸਕਦੇ ਹੋ। ਹੁਣ ਆਪਾਂ ਮਹੱਤਵਪੂਰਨ ਮਿਤੀਆਂ ਵੱਲ ਵਧਦੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਇਸ਼ਤਿਹਾਰ ਕਦੋਂ ਪ੍ਰਕਾਸ਼ਿਤ ਹੋਇਆ। 26 ਜੂਨ 2025 ਨੂੰ ਪ੍ਰਕਾਸ਼ਿਤ ਹੋਇਆ। ਆਨਲਾਈਨ ਐਪਲੀਕੇਸ਼ਨਾਂ ਸਬਮਿਟ ਕਰਨ, ਅਪਲਾਈ ਦੀ ਸ਼ੁਰੂਆਤੀ ਮਿਤੀ ਹੈਗੀ ਹੈ ਜੀ 27 ਜੂਨ 2025। ਅਪਲਾਈ ਕਰਨ ਦੀ ਲਾਸਟ ਮਿਤੀ ਰੱਖੀ ਗਈ ਹੈ ਜੀ 18 ਜੁਲਾਈ 2025 ਸ਼ਾਮ 5 ਵਜੇ ਤੱਕ ਤੁਸੀਂ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਫੀਸ ਕਦੋਂ ਤੱਕ ਭਰ ਸਕਦੇ ਹੋ ਤੁਸੀਂ? 21 ਜੁਲਾਈ ਤੱਕ ਤੁਸੀਂ ਇਹਨਾਂ ਪੋਸਟਾਂ ਦੇ ਲਈ ਫੀਸ ਭਰ ਸਕਦੇ ਹੋ। 2-3 ਦਿਨ ਦਾ ਐਕਸਟਰਾ ਸਮਾਂ ਦਿੱਤਾ ਗਿਆ ਹੈਗਾ ਜੀ। ਪੋਸਟਾਂ ਕਿਹੜੀਆਂ ਕਿਹੜੀਆਂ ਨੇ? ਸਭ ਤੋਂ ਪਹਿਲਾਂ ਵਿਭਾਗ ਦੀ ਗੱਲ ਕਰੀਏ, ਡਾਇਰੈਕਟਰ ਤੇ ਵਾਰਡਨ ਮੱਛੀ ਪਾਲਣ ਵਿਭਾਗ ਪੰਜਾਬ ਦੇ ਵਿੱਚ ਲੈਬੋਰਟਰੀ ਸਹਾਇਕ ਦੀ ਪੋਸਟ ਹੈ ਜੀ, ਇੱਕ ਪੋਸਟ ਅਨਾਉਂਸ ਕੀਤੀ ਗਈ ਹੈ। ਉਸ ਤੋਂ ਬਾਅਦ ਡਾਇਰੈਕਟਰ ਡੇਅਰੀ ਵਿਕਾਸ ਵਿਭਾਗ ਪੰਜਾਬ ਦੇ ਵਿੱਚ ਸਹਾਇਕ ਕੈਮਿਸਟ ਦੀਆਂ ਪੋਸਟਾਂ ਨੇ, ਦੋ ਪੋਸਟਾਂ ਅਨਾਉਂਸ ਕੀਤੀਆਂ ਗਈਆਂ। ਜਲ ਸਰੋਤ ਵਿਭਾਗ ਦੇ ਵਿੱਚ ਸਰਵੇਅਰ ਦੀਆਂ ਪੋਸਟਾਂ ਨੇ ਜੀ, 20 ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ ਤੇ ਟੋਟਲ 23 ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ। ਇਸ ਨੂੰ ਕੈਟੇਗਰੀ ਵਾਈਜ਼ ਤੁਸੀਂ ਦੇਖ ਸਕਦੇ ਹੋ, ਇਸ ਪ੍ਰਕਾਰ ਵੰਡਿਆ ਗਿਆ ਹੈਗਾ ਜੀ। ਜਿਵੇਂ ਕਿ ਲੈਬੋਰਟਰੀ ਸਹਾਇਕ ਦੀ ਪੋਸਟ ਐਸਸੀ ਲਈ ਰਾਖਵੀਂ ਰੱਖੀ ਗਈ M&B ਦੇ ਲਈ ਤੇ ਸਹਾਇਕ ਕੈਮਿਸਟ ਦੀਆਂ ਪੋਸਟਾਂ ਜਨਰਲ ਦੇ ਲਈ ਇੱਕ, ਐਸਸੀ M&B ਦੇ ਲਈ ਇੱਕ ਪੋਸਟ ਰਾਖਵੀਂ ਰੱਖੀ ਗਈ ਹੈਗੀ ਹੈ ਜੀ।
ਤੇ ਜਨਰਲ ਦੇ ਵਿੱਚ ਗੱਲ ਕਰੀਏ, ਸਰਵੇਅਰ ਦੀਆਂ ਪੋਸਟਾਂ ਦੇ ਲਈ ਪੰਜ ਪੋਸਟਾਂ ਨੇ, SC M and B ਦੀਆਂ ਤਿੰਨ ਪੋਸਟਾਂ ਨੇ, SC R and O ਦੀ ਇੱਕ ਪੋਸਟ ਆ, BC ਦੀਆਂ ਦੋ ਪੋਸਟਾਂ, ਐਕਸ ਸਰਵਿਸਮੈਨ ਜਨਰਲ ਦੀਆਂ ਤਿੰਨ post, ex serviceman SC M and B ਦੀ ਇੱਕ ਪੋਸਟ, ਸਪੋਰਟਸ ਜਨਰਲ ਦੀ ਇੱਕ ਪੋਸਟ, ਫਿਜ਼ੀਕਲ ਹੈਂਡੀਕੈਪਡ ਆਰਥੋ ਦੀ ਇੱਕ ਪੋਸਟ ਤੇ ਇਕਨੋਮਿਕਲ ਵੀਕਰ ਸੈਕਸ਼ਨ ਦੀ ਤਿੰਨ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ ਜੀ। ਟੋਟਲ 20 ਪੋਸਟਾਂ ਨੇ, ਜਿਸ ਦੇ ਵਿੱਚ 12 ਪੋਸਟਾਂ ਵੂਮਨ ਕੈਂਡੀਡੇਟ ਦੇ ਲਈ ਰਿਜ਼ਰਵ ਕੀਤੀਆਂ ਗਈਆਂ ਨੇ। ਉਸ ਤੋਂ ਬਾਅਦ ਗੱਲ ਕਰੀਏ ਰਾਖਵਾਂਕਰਨ ਦੀ, ਤਾਂ ਤੁਹਾਨੂੰ ਦੱਸ ਹੀ ਚੁੱਕਿਆ ਜੀ ਕੈਟਾਗਰੀ ਵਾਈਜ਼ ਕਿਸ ਪ੍ਰਕਾਰ ਵੰਡੀਆਂ ਹੋਈਆਂ ਨੇ ਜੀ। ਵਿੱਦਿਅਕ ਯੋਗਤਾ ਦੀ ਗੱਲ ਕਰੀਏ, ਲੈਬੋਰਟਰੀ ਸਹਾਇਕ ਦੀ ਗੱਲ ਕਰੀਏ ਤਾਂ 10ਵੀਂ ਤੁਸੀਂ ਪਾਸ ਕੀਤੀ ਹੋਵੇ ਕਿਸੇ ਮਾਨਤਾ ਪ੍ਰਾਪਤ ਸੰਸਥਾ ਤੋਂ ਤੇ ਫਿਜ਼ਿਕਸ, ਕੈਮਿਸਟਰੀ, ਬਾਇਓਲੋਜੀ ਤੁਹਾਡੇ ਕੋਲ ਸਬਜੈਕਟ ਹੋਣੇ ਚਾਹੀਦੇ ਨੇ, ਸਾਇੰਸ ਹੋਣਾ ਚਾਹੀਦਾ ਮਤਲਬ ਕਿ ਤੁਹਾਡੇ ਕੋਲ 10ਵੀਂ ਦੇ ਵਿੱਚ, ਤੇ ਐਟਲੀਸਟ 1 ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਲੈਬੋਰਟਰੀ ਅਟੈਂਡੈਂਟ ਦਾ ਕਿਸੇ ਵੀ ਇੰਸਟੀਚਿਊਟ ਦੇ ਵਿੱਚ, ਜੋ ਕਿ ਰੈਕੋਗਨਾਈਜ਼ ਕੀਤਾ ਗਿਆ ਹੈਗਾ ਗੌਰਮੈਂਟ ਦੁਆਰਾ। ਸਹਾਇਕ ਕੈਮਿਸਟ ਦੀਆਂ ਪੋਸਟਾਂ ਦੀ ਗੱਲ ਕਰੀਏ ਤਾਂ ਡਿਗਰੀ ਕੀਤੀ ਹੋਵੇ ਕਿਸੇ ਮਾਨਤਾ ਪ੍ਰਾਪਤ ਸੰਸਥਾ ਤੋਂ, ਕੈਮਿਸਟਰੀ ਦੇ ਨਾਲ ਇੱਕ ਸਬਜੈਕਟ ਹੋਣਾ ਚਾਹੀਦਾ ਤੁਹਾਡਾ, ਤੇ ਗ੍ਰੈਜੂਏਸ਼ਨ ਕੀਤੀ ਹੋਵੇ ਐਨੀਮਲ ਨਿਊਟ੍ਰੀਸ਼ਨ ਦੇ ਵਿੱਚ ਐਜ ਇੱਕ ਸਬਜੈਕਟ ਹੋਣਾ ਚਾਹੀਦਾ, ਤੇ ਗ੍ਰੈਜੂਏਸ਼ਨ ਕੀਤੀ ਹੋਵੇ ਫੂਡ ਪ੍ਰੋਸੈਸਿੰਗ ਜਾਂ ਡੈਰੀ ਟੈਕਨੋਲੋਜੀ ਦੇ ਵਿੱਚ, ਤਾਂ ਤੁਸੀਂ ਇਹ ਪੋਸਟ ਦੇ ਲਈ ਅਪਲਾਈ ਕਰ ਸਕਦੇ ਹੋ। ਉਸ ਤੋਂ ਬਾਅਦ ਸਰਵੇਅਰ ਜਲ ਸਰੋਤ ਵਿਭਾਗ ਦੀ ਗੱਲ ਕਰੀਏ ਤਾਂ ਉਸ ਦੇ ਵਿੱਚ 10ਵੀਂ ਕਿਸੇ ਮਾਨਤਾ ਪ੍ਰਾਪਤ ਸੰਸਥਾ ਤੋਂ ਕੀਤੀ ਹੋਵੇ ਤੇ 2 ਸਾਲ ਦਾ National Trade Certificate, NTC certificate ਹੋਣਾ ਚਾਹੀਦਾ ਇਨ ਟ੍ਰੇਡ ਆਫ ਸਰਵੇਅਰ ਦਾ ਜੀ ਕਿਸੇ ਮਾਨਤਾ ਪ੍ਰਾਪਤ ਸੰਸਥਾ ਤੋਂ, ਤਾਂ ਤੁਸੀਂ ਇਹ ਪੋਸਟ ਦੇ ਲਈ ਅਪਲਾਈ ਕਰ ਸਕਦੇ ਹੋ ਜੀ। ਉਸ ਤੋਂ ਬਾਅਦ ਅਸਾਮੀ ਦੀ ਤਨਖਾਹ ਦੀ ਗੱਲ ਕਰੀਏ ਤਾਂ ਲੈਬੋਰਟਰੀ ਸਹਾਇਕ ਦੇ ਲਈ 19,900, ਸਹਾਇਕ ਕੈਮਿਸਟ ਦੇ ਲਈ 35,400 ਤੇ ਸਰਵੇਅਰ ਦੇ ਲਈ 19,900 ਤਨਖਾਹ ਦਿੱਤੀ ਜਾਵੇਗੀ। ਉਮਰ ਸੀਮਾ ਦੀ ਗੱਲ ਕਰੀਏ ਤਾਂ 18 ਤੋਂ 37 ਸਾਲ ਉਮਰ ਸੀਮਾ ਰੱਖੀ ਗਈ ਹੈ ਤੇ age relaxation as per government rules ਦੇ ਅਕੋਰਡਿੰਗ ਦਿੱਤੀ ਜਾਵੇਗੀ ਤੇ SC, BC ਜਾਂ PWD candidate ਦੇ ਲਈ ਰਿਲੈਕਸੇਸ਼ਨ ਐਜ਼ ਪਰ ਰੂਲਸ ਦਿੱਤੀ ਜਾਵੇਗੀ। ਫੀਸ ਦੀ ਗੱਲ ਕਰੀਏ ਤਾਂ ਆਮ ਵਰਗ ਯਾਨੀ ਕਿ ਜਨਰਲ ਕੈਟਾਗਰੀ ਤੇ ਸੁਤੰਤਰਤਾ ਸੰਗਰਾਮੀ ਖਿਡਾਰੀ ਦੇ ਲਈ 1000 ਰੁਪਏ ਫੀਸ ਹੈਗੀ ਆ, SC, BC ਤੇ EWS ਦੇ ਲਈ 250 ਫੀਸ ਰੱਖੀ ਗਈ ਹੈਗੀ ਆ। ਸਾਬਕਾ ਫੌਜੀ, ਐਕਸ ਸਰਵਿਸਮੈਨ ਤੇ ਡਿਪੈਂਡੈਂਟ ਦੇ ਲਈ 200 ਤੇ ਦਿਵਿਆਂਗ ਯਾਨੀ ਕਿ ਫਿਜ਼ੀਕਲ ਹੈਂਡੀਕੈਪਟ ਦੇ ਲਈ 500 ਰੁਪਏ ਫੀਸ ਰੱਖੀ ਗਈ ਹੈ। ਚੋਣ ਵਿਧੀ ਦੀ ਗੱਲ ਕਰੀਏ ਤਾਂ MCQ type, multiple choice question, objective type ਤੁਹਾਡਾ ਪੇਪਰ ਲਿਆ ਜਾਵੇਗਾ ਤੇ ਲਿਖਤੀ ਪ੍ਰੀਖਿਆ ਲਈ ਜਾਵੇਗੀ, ਜਿਸ ਦੇ ਵਿੱਚ ਪਾਰਟ ਏ ਐਂਡ ਬੀ ਦੇ ਵਿੱਚ ਡਿਵਾਈਡੇਸ਼ਨ ਹੋਏਗੀ। ਪਾਰਟ ਏ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਹੋਵੇਗਾ ਤੇ ਜਿਸ ਨੂੰ ਪਾਸ ਕਰਨਾ ਲਾਜ਼ਮੀ ਹੋਵੇਗਾ, ਕੁਆਲੀਫਾਈ ਇਨ ਨੇਚਰ ਹੋਵੇਗਾ, ਤੇ ਉਸ ਤੋਂ ਬਾਅਦ ਤੁਹਾਡਾ ਜੋ ਪਾਰਟ ਬੀ ਪੇਪਰ ਹੋਵੇਗਾ, ਉਹ ਤੁਹਾਨੂੰ ਉਸ ਦੇ ਆਧਾਰ ਦੇ ਉੱਤੇ ਮੈਰਿਟ ਸੂਚੀ ਤਿਆਰ ਹੋਵੇਗੀ ਜੀ। ਮੈਰਿਟ ਸੂਚੀ ਵਾਲਿਆਂ ਨੂੰ ਜੋ ਹੈਗਾ ਡਾਕੂਮੈਂਟ ਵੈਰੀਫਿਕੇਸ਼ਨ ਦੇ ਲਈ ਜੋ ਮੈਰਿਟ ਦੇ ਆਧਾਰ ਦੇ ਉੱਤੇ ਬੁਲਾਇਆ ਜਾਵੇਗਾ। ਉਸ ਤੋਂ ਬਾਅਦ ਆਨਲਾਈਨ ਐਡਮਿਟ ਕਾਰਡ ਜਾਰੀ ਹੋਣਗੇ, ਫਿਰ ਤੁਹਾਡਾ ਪੇਪਰ ਹੋਵੇਗਾ। ਤੇ ਨੈਕਸਟ ਗੱਲ ਕਰੀਏ, ਕਾਉਂਸਲਿੰਗ ਹੋਵੇਗੀ। ਮੈਰਿਟ ਦੇ ਆਧਾਰ ਦੇ ਉੱਤੇ ਅਪਲਾਈ ਕਰਨਾ ਹੋਵੇਗਾ। ਤੁਸੀਂ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ sssb.punjab.gov.in ਦੇ ਉੱਤੇ 18/7/2025 ਤੋਂ ਪਹਿਲਾਂ ਪਹਿਲਾਂ ਤੁਸੀਂ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਨਾ ਹੋਵੇਗਾ, ਜੋ ਕਿ ਜਲ ਸਰੋਤ ਵਿਭਾਗ, ਮੱਛੀ ਪਾਲਣ ਵਿਭਾਗ ਤੇ ਜੋ ਕਿ ਡੇਅਰੀ ਵਿਕਾਸ ਵਿਭਾਗ ਦੇ ਵਿੱਚ ਇਹ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ। ਕੁਝ ਟਰਮ ਐਂਡ ਕੰਡੀਸ਼ਨ ਨੇ, ਇਹ ਚੰਗੀ ਤਰ੍ਹਾਂ ਤੁਸੀਂ ਪੜ੍ਹ ਲੈਣੀਆਂ ਹੈਗੀਆਂ ਜੀ। ਆਨਲਾਈਨ ਤੁਸੀਂ ਅਪਲਾਈ ਕਰਨਾ ਹੋਵੇਗਾ। ਲਿੰਕ ਵੀ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇਵਾਂਗੇ ਜਾਂ sssb.punjab.gov.in ਦੇ ਉੱਤੇ ਤੁਸੀਂ ਜਾ ਕੇ ਭਰ ਸਕਦੇ ਹੋ। ਅਪਲਾਈ ਕਰਨ ਦੀ ਲਾਸਟ ਡੇਟ ਹੈਗੀ 18 ਜੁਲਾਈ ਤੇ ਫੀਸ ਭਰਨ ਦੀ ਲਾਸਟ ਡੇਟ ਹੈਗੀ ਹੈ ਜੀ 21 ਜੁਲਾਈ ਤੱਕ ਤੁਸੀਂ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ, ਫੀਸ ਭਰ ਸਕਦੇ ਹੋ। ਤੇ ਕੁਝ ਟਰਮ ਐਂਡ ਕੰਡੀਸ਼ਨ ਇਹ ਚੰਗੀ ਤਰ੍ਹਾਂ ਪੜ੍ਹ ਕੇ ਫੇਰ ਹੀ ਤੁਸੀਂ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਨਾ ਹੈ। ਸਭ ਤੋਂ ਪਹਿਲਾਂ ਅਸੀਂ ਵੀਡੀਓ ਲੈ ਕੇ ਤੁਹਾਡੇ ਤੱਕ ਹਾਜ਼ਰ ਹੋਏ ਹਾਂ ਜੀ। ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਜੀ। ਇਹ ਮਹੱਤਵਪੂਰਨ ਮਿਤੀਆਂ ਤੁਹਾਨੂੰ ਦੁਬਾਰਾ ਫੇਰ ਦੱਸ ਦਿੰਦੇ ਹਾਂ, ਤੁਹਾਨੂੰ ਪਤਾ ਵੀ ਲੱਗ ਚੁੱਕਿਆ ਹੋਵੇਗਾ। 26 ਤੋਂ ਜੋ ਇਸ਼ਤਿਹਾਰ ਪ੍ਰਕਾਸ਼ਿਤ ਹੋਇਆ ਸੀ ਤੇ 27 ਤੋਂ ਸ਼ੁਰੂ ਹੋ ਚੁੱਕਿਆ ਜੀ ਅਪਲਾਈ ਹੋਣਾ, ਤੇ ਅਪਲਾਈ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਵੇਗਾ। ਤੇ ਕੁਝ ਟਰਮ ਐਂਡ ਕੰਡੀਸ਼ਨ ਇਹ ਚੰਗੀ ਤਰ੍ਹਾਂ ਪੜ੍ਹ ਲੈਣੀਆਂ। ਤੇ ਟੋਟਲ ਪੋਸਟਾਂ ਨੇ ਜੀ 23, ਜਿਸ ਦੇ ਵਿੱਚ ਲੈਬੋਰੇਟਰੀ ਸਹਾਇਕ ਦੀ ਇੱਕ ਪੋਸਟ ਹੈ, ਸਹਾਇਕ ਕੈਮਿਸਟ ਦੀਆਂ ਦੋ ਪੋਸਟਾਂ, ਸਰਵੇਅਰ ਦੀਆਂ 20 ਪੋਸਟਾਂ ਅਨਾਉਂਸ ਕੀਤੀਆਂ ਗਈਆਂ ਹੈਗੀਆਂ ਨੇ ਜੀ। ਕੁੱਲ ਟੋਟਲ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ 23, ਜਿਸ ਨੂੰ ਕੈਟੇਗਰੀ ਵਾਈਜ਼ ਵੰਡਿਆ ਹੋਇਆ ਤੁਹਾਨੂੰ ਦੱਸ ਦਈਏ, ਤੇ ਸਕਰੀਨ ਦੇ ਉੱਤੇ ਵੀਡੀਓ ਨੂੰ ਪਾਜ਼ ਕਰਕੇ ਵੀ ਦੇਖ ਸਕਦੇ ਹੋ ਇਹ ਪੋਸਟਾਂ ਦੇ ਲਈ ਜੀ। ਤੇ ਜਨਰਲ ਕੈਟੇਗਰੀ ਦੇ ਲਈ ਫੀਸ ਰੱਖੀ ਗਈ ਹੈ 1000, ਤੇ ਬਾਕੀ ਕੈਟੇਗਰੀ ਲਈ ਤੁਹਾਨੂੰ ਦੱਸ ਹੀ ਚੁੱਕੇ ਹਾਂ ਜੀ, ਅਲੱਗ-ਅਲੱਗ ਫੀਸ ਰੱਖੀ ਗਈ ਹੈ, ਜਿਵੇਂ ਕਿ SC BC ਦੇ ਲਈ, EWS ਦੇ ਲਈ 250 ਰੁਪਏ ਤੇ ਐਕਸ ਸਰਵਿਸਮੈਨ ਡਿਪੈਂਡੈਂਟ ਦੇ ਲਈ 200 ਤੇ ਫਿਜ਼ੀਕਲ ਹੈਂਡੀਕੈਪਟ ਦੇ ਲਈ 500 ਰੁਪਏ ਫੀਸ ਰੱਖੀ ਗਈ ਹੈ। ਇਹ ਸੀ ਅੱਜ ਦੀਆਂ ਪੋਸਟਾਂ। ਇਹ 2/2025 ਇਸ਼ਤਿਹਾਰ ਨੰਬਰ ਜੋ ਜਾਰੀ ਕੀਤਾ ਗਿਆ। ਲਗਾਤਾਰ ਹੁਣ ਪੰਜਾਬ SSSB board ਵੱਲੋਂ ਜੀ ਪੋਸਟਾਂ ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ ਦੇ ਵੱਲੋਂ ਤਿੰਨ ਲਗਾਤਾਰ ਨੋਟੀਫਿਕੇਸ਼ਨ ਜਾਰੀ ਕਰ ਦਿੱਤੇ ਗਏ ਨੇ, ਜਿਨ੍ਹਾਂ ਦੇ ਤੁਹਾਨੂੰ ਲਿੰਕ ਸਾਡੇ WhatsApp channel plus Telegram channel ਦੇ ਉੱਤੇ ਮਿਲ ਜਾਣਗੇ। ਤੁਸੀਂ ਉੱਥੋਂ ਡਾਊਨਲੋਡ ਕਰ ਸਕਦੇ ਹੋ ਜਾਂ ਅਸੀਂ ਸਿੱਧਾ ਡਾਇਰੈਕਟ PDF file ਤੁਹਾਨੂੰ ਚੈਨਲ ਦੇ ਉੱਤੇ ਭੇਜ ਦਾਂਗੇ। ਇਹ ਸੀ ਅੱਜ ਦੇ ਨੋਟੀਫਿਕੇਸ਼ਨ। ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਜੀ, ਕਿਉਂਕਿ ਅਸੀਂ ਬਹੁਤ ਮਿਹਨਤ ਨਾਲ ਤੁਹਾਡੇ ਲਈ ਪੋਸਟਾਂ ਲੱਭ ਕੇ ਲੈ ਕੇ ਆਉਣਾ, ਜਾਣਕਾਰੀ ਲੱਭ ਕੇ ਲੈ ਕੇ ਆਉਣਾ, ਉਸ ਤੋਂ ਬਾਅਦ ਵੀਡੀਓ ਬਣਾਉਣਾ। ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਜੀ। ਹੁਣ ਮਿਲਦੇ ਹਾਂ ਨਵੀਆਂ ਪੋਸਟਾਂ ਦੇ ਨਾਲ, ਨਵੀਆਂ ਜਾਣਕਾਰੀ ਦੇ ਨਾਲ। ਤਦ ਤੱਕ ਲਈ ਜੀ ਰੱਬ ਰਾਖਾ।